ਜੀ, ਤੁਹਾਡਾ ਸਵਾਗਤ ਹੈ Desi Dhamaka with Happy। ਆਪਾਂ ਪਹੁੰਚੇ ਹਾਂ ਪਿੰਡ ਭਾਲੜੇ, ਜਿਹੜਾ ਕਿ ਸਰਦਾਰਾਂ ਦੇ ਪਿੰਡਾਂ ਦੇ ਵਿੱਚੋਂ ਇੱਕੋ ਇੱਕ ਚੌਧਰੀਆਂ ਦਾ ਪਿੰਡ ਹੈ। ਤੇ ਅੱਜ ਤੁਹਾਨੂੰ ਜਿਹੜਾ ਮਿਲਾ ਰਹੇ ਹਾਂ ਵੀ ਬਹੁਤ ਘੈਂਟ ਬੰਦਾ ਤੇ ਪੂਰਾ ਅੜਬ ਬੰਦਾ ਹੈਗਾ, ਤਾਇਆ ਰਾਜੇ ਰਾਮ। ਹਾਂ, ਸਤਿ ਸ੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ।
ਤਾਇਆ ਜੀ, ਹੁਣ ਕੁਝ ਸਵਾਲ ਕਰਾਂਗੇ ਤੁਹਾਨੂੰ ਤੇ ਉਹਨਾਂ ਦੇ ਜਵਾਬ ਦੇਣੇ ਆ, ਠੀਕ ਹੈ?
ਜ਼ਰੂਰ ਦਿਆਂਗੇ।
ਤੇ ਤੁਸੀਂ ਐਂ ਦੱਸੋ ਵੀ ਵਿਆਹ ਤੁਹਾਡਾ ਕਦੋਂ ਹੋਇਆ ਹੈ?
ਵਿਆਹ ਬਹੁਤ ਸਾਲ ਹੋ ਗਏ ਹੋਏ ਨੂੰ, 20-25 ਸਾਲ ਹੋ ਗਏ।
ਕਿੰਨੇ ਸਾਲ ਹੋ ਗਏ? 20-25 ਸਾਲ?
ਹਾਂ।
ਤਾਊ ਕਹਿੰਦਾ 20-25 ਸਾਲ ਹੋ ਗਏ ਵਿਆਹ ਹੋਏ ਨੂੰ, ਤੇ 50 40 ਸਾਲ ਦਾ ਤਾਂ ਮੁੰਡਾ ਤਾਊ ਤੁਹਾਡਾ।
ਹਾਂ, ਜਾਣਾ ਚਾਹੀਦਾ।
ਤੇ ਫਿਰ 25 ਸਾਲ ਤੇਰੇ ਵਿਆਹ ਨੂੰ ਹੋਏ ਆ।
ਹਾਂ, ਹੋਰ।
ਤਾਊ, ਜਿਹੜਾ ਅੱਜ ਕੱਲ੍ਹ ਜ਼ਮਾਨਾ ਚੱਲ ਰਿਹਾ ਹੈ ਨਾ, ਤੇ ਉਸ ਟਾਈਮ ਦਾ ਜ਼ਮਾਨਾ ਵਧੀਆ ਸੀ ਕਿ ਅੱਜ ਵਾਲਾ ਟਾਈਮ ਵਧੀਆ?
ਹਾਂ, ਪਹਿਲਾਂ ਵਧੀਆ ਸੀ।
ਵਧੀਆ ਸੀ ਨਾ ਤਾਊ ਜ਼ਮਾਨਾ?
ਹਾਂ।
जो पहले वाला टाइम था वो अच्छा टाइम था, है ना?
ਬਹੁਤ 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 ਵਧੀਆ, ਪਿਓਰ।
ते उस टाइम जब आप बारात गए थे तो आप गाड़ियों तो नहीं थी वो उस टाइम?
ਇੱਕ ਜੀਪੀ, ਇੱਕ ਟਰੈਕਟਰ।
ਇੱਕ ਜੀਪ ਗਈ ਸੀ, ਇੱਕ ਟਰੈਕਟਰ ਗਿਆ ਸੀ। ਤੇ ਤੁਸੀਂ ਕਾਹਤੇ ਗਏ ਸੀਗੇ?
ਹਾਂ, ਤੇਰੇ ਬੇਬੇ ਪਰ।
ਜਦੋਂ ਤੁਸੀਂ ਇੱਥੇ ਵਿਆਹੁਣ ਗਏ ਸੀ, ਕਿੰਨੀ ਕੁ ਬਰਾਤ ਗਈ ਸੀ ਪਿੰਡ ਦੇ ਵਿੱਚੋਂ?
50 ਕੇ ਬੰਦੇ ਗਏ ਸੀ।
50 ਬੰਦੇ ਗਏ ਸੀ। ਤੇ ਮਾਹੌਲ ਕੀ ਸੀ ਉਸ ਟਾਈਮ ਜਦੋਂ ਤੁਸੀਂ ਗਏ ਉੱਥੇ?
ਹਾਂ,
ਖਾਣ ਪੀਣ ਦਾ ਪ੍ਰਬੰਧ ਕਿਵੇਂ ਸੀਗਾ?
ਸੀਰਾ, ਸ਼ੀਰੋ ਸ਼ੀਰੋ, ਹਲਵਾ।
ਹਾਂ, ਉਸ ਟਾਈਮ ਦੇ ਵਿੱਚ ਆ ਨਹੀਂ ਸੀ ਹੁੰਦੇ ਸੀ ਜਿਵੇਂ ਹੁਣ ਮਠਿਆਈ ਮਠੂਈ ਤੇ ਕਿੰਨਾ ਕੁਛ ਆ ਗਿਆ।
ਹਲਵਾ ਸੀ। ਆ ਮਿਠਾਈ ਨਹੀਂ ਸੀ, ਹਲਵਾ ਸੀ ਸਿੱਧਾ ਹੀ।
ਅੱਛਾ, ਤੇ ਉਦੋਂ ਜਦੋਂ ਡੀਜੇ ਡੂਜੇ ਵਗੈਰਾ ਭੰਗੜਾ ਭੁੰਗੜਾ ਪਾਉਂਦੇ ਗਏ,
ਕੁਛ ਨਹੀਂ ਆ, ਢੋਲ ਸੀ, ਢੋਲ।
ਢੋਲ ਤੇ ਫਿਰ ਭੰਗੜਾ ਪਾਇਆ? ਵਿਆਹ ਤੋਂ ਬਾਅਦ ਕਿੰਨੇ ਵਾਰੀ ਗਏ ਆ ਸਹੁਰੇ ਤੁਸੀਂ?
ਦੂਸਰੇ ਤੀਸਰੇ ਦਿਨ ਵਗ ਗਿਆ। ਹਾਂ,
ਹੁਣ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਗਏ ਨੂੰ ਉੱਥੇ?
ਉਹ ਸਾਲ ਦੋ ਹੋ ਗਏ ਹੋਣੇ।
2 ਸਾਲ ਹੋ ਗਏ।
ਹਾਂ।
ਤੇ ਹੁਣ ਜਿਵੇਂ ਆਪਾਂ ਪਹਿਲਾਂ ਪ੍ਰਾਹੁਣੇ ਦੀ ਇੱਜ਼ਤ ਕਰਦੇ ਹੁੰਦੇ ਸੀ, ਕਹਿੰਦੇ ਵੀ ਇਸ ਤਰ੍ਹਾਂ ਦਰੀ ਵਿਛਾ ਕੇ ਨਾ ਉਦੋਂ ਮੰਜੇ ਦੇ ਉੱਤੇ ਬਿਠਾ ਦਿੰਦੇ ਵੀ ਸਾਡਾ ਪ੍ਰਾਹੁਣਾ ਆ ਗਿਆ ਪ੍ਰਾਹੁਣਾ।
ਹਾਂ।
ਹੁਣ ਤਾਂ ਇੰਨਾ ਕੋਈ ਚਾਅ ਹੀ ਨਹੀਂ ਹੈਗਾ।
ਹਾਂ ਹਾਂ,
ਤੇ ਆਪਣੀ ਹੁਣ ਕਿੰਨੀ ਕੁ ਇੱਜ਼ਤ ਹੁੰਦੀ ਹੈ ਉੱਥੇ?
ਇੱਧਰ ਹੁੰਦੀ ਹੈ ਜੁੱਤਾਂ ਦੀ।
ਤੁਸੀਂ ਜੱਟ ਫੈਮਿਲੀ ਨਾਲ ਬਿਲੋਂਗ ਕਰਦੇ ਹੋ, ਗੋਤ ਕਿਹੜਾ ਆਪਣਾ?
ਸਾਹਿਲ ਹੈ।
ਚਹਿਲ ਹੈ।
ਹਾਂ,
ਤਾਊ ਕਹਿੰਦਾ ਵੀ ਆਪਣਾ ਗੋਤ ਹੈਗਾ ਚਹਿਲ। ਤੇ ਭਾਲੜੇ ਪਿੰਡ ਦੇ ਵਿੱਚ ਤੁਸੀਂ ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਰੌਲਾ ਪਿਆ ਸੀ ਵੀ ਬਾਅਦ ਚ ਆਈ ਸੀ।
ਰੌਲਾ ਪਿਆ ਸੀ, ਉਹ ਤੋਂ ਬਾਅਦ ਚ ਆਏ ਸੀ, ਮੰਨ ਲਾ 47 ਤੋਂ ਬਾਅਦ ਆਏ ਆ ਤੁਸੀਂ। ਤੇ ਉਸ ਟਾਈਮ ਦੇ ਵਿੱਚ ਜਦੋਂ ਤੁਸੀਂ ਇੱਥੇ ਆਏ ਆ, ਉਸ ਟਾਈਮ ਦੇ ਵਿੱਚ ਮਾਹੌਲ ਕੀ ਸੀਗਾ ਭਾਲੜਾ ਪਿੰਡ ਦਾ?
ਹਾਂ। ਹਾਂ,
ਸਾਰੇ ਇੱਥੇ ਚੌਧਰੀਆਂ ਦੇ ਸੀ ਕਿ ਪੰਜਾਬੀ ਵੀ ਕਰ ਸੀ?
ਮੈਂ ਤਾਂ ਮੈਂ ਜੰਮੜੇ ਕੋਈ ਨਹੀਂ।
ਅੱਛਾ, ਉਦੋਂ ਜਾਮੜੇ ਕੋ ਨਹੀਂ ਸੀ ਤਾਊ ਕਹਿੰਦਾ।
ਹਾਂ,
ਤੇ ਭਾਲੜੇ ਦਾ ਜਿਹੜਾ ਪਿੰਡ ਕਿਹੋ ਜਿਹਾ ਹੈ?
ਬੱਲੇ ਬੱਲੇ ਹੈ ਹੁਣ ਬੜਾ।
ਵਧੀਆ ਪਿੰਡ ਹੈ ਹਨਾ? ਪਿੰਡ ਬਹੁਤ ਵਧੀਆ ਭਾਲੜੇ ਵਾਲੇ ਸਾਰੇ ਸਾਫ ਬੰਦੇ ਆ ਦਿਲ ਦੇ ਹਨਾ।
ਹਾਂ,
ਤੇ ਭਾਲੜੇ ਦੇ ਵਿੱਚ ਹੋਰ ਕੀ ਕੀ ਮਤਲਬ ਸਹੂਲਤਾਂ ਹੈਗੀਆਂ ਇੱਥੇ?
ਸਹੂਲਤਾਂ ਸਭ ਕੀ ਹੈ, ਰੋਟੀਆਂ ਹੈ, ਗੁੜ ਚਾਹ ਹੈ, ਦੁੱਧ ਹੈ।
ਅੱਛਾ ਅੱਛਾ।
ਤੇਰੀ ਬੇਬੇ ਹੈ ਛੋਟੀ।
ਪੁਰਾਣਾ ਪਿੰਡ ਕਿਹੜਾ ਤੁਹਾਡਾ?
ਰੱਲਾ।
ਰੱਲਾ, ਜਿੱਥੇ ਬਾਬੇ ਦਾ ਮੇਲਾ ਵੀ ਲੱਗਦਾ ਉੱਥੇ, ਹਰੀਦਾਸ ਦਾ।
ਹਾਂ, ਮੇਲਾ ਲੱਗਦਾ। ਹਾਂ, ਬੜੇ ਦੋ ਮਾਰ ਜਾਂਦੇ ਹਾਂ।
ਤੇ ਜਾਂਦੇ ਹੁੰਦੇ ਤੁਸੀਂ ਉੱਥੇ? ਹਾਂ, ਬੜਾ ਤਕੜਾ ਮੇਲਾ ਲੱਗਦਾ। ਤੇ ਹੁਣ ਇਹ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਅਗਲੇ ਮਹੀਨੇ ਸ਼ਾਇਦ ਮੇਲਾ ਸਟਾਰਟ ਹੈ, ਤੇ ਸਾਰੇ ਪਹੁੰਚੋ, ਆਪਾਂ ਵੀ ਉੱਥੇ ਜਾਵਾਂਗੇ ਜ਼ਰੂਰ।
ਹਾਂ, ਬੜਾ। ਹਾਂ ਹਾਂ, ਮੇਲਾ ਹੈ।
ਤੇ ਤਾਊ ਵੀ ਜਾਊਗਾ ਸਾਡੇ ਨਾਲ ਉੱਥੇ ਤਾਊ।
ਹਾਂ, ਜਾਵਾਂਗੇ ਲਾਜ਼ਮੀ।
ਹਾਂ, ਔਰ ਹੁਣ ਉਮਰ ਕਿੰਨੀ ਹੋ ਗਈ ਅੱਜ ਤੁਹਾਡੀ?
20 ਸਾਲ ਦੀ ਹੋ ਗਈ, 20 ਸਾਲ ਦੀ।
20 ਸਾਲ ਦੀ। ਤਾਊ ਕਹਿੰਦਾ ਹਜੇ ਜਵਾਨ ਹੈ ਮੈਂ।
20 ਸਾਲ ਦੀ ਉਮਰ ਹੋ ਗਈ ਤਾਊ।
ਹਾਂ।
ਤਾਊ, ਕੁਸ਼ਤੀ ਕਰ ਸਕਦੇ ਹੋ ਹੁਣ ਅੱਜ ਕੱਲ੍ਹ ਜਵਾਨਾਂ ਨਾਲ?
ਨਾ ਬਈ, ਕੋਈ ਨੀ, ਇੰਨੀ ਤਾਕਤ ਕੋਈ ਨਹੀਂ।
ਅੱਛਾ।
ਕਮਜ਼ੋਰੀ ਹੋ ਗਈ, ਕਮਜ਼ੋਰੀ ਆ ਗਈ।
ਤੇ ਜਿਹੜਾ ਇਹ ਹੁੱਕਾ ਹੈ, ਇਹ ਤੁਹਾਡੇ ਚੌਧਰੀਆਂ ਦਾ ਕਹਿੰਦੇ ਸ਼ਿੰਗਾਰ ਹੈ ਇਹ, ਹਨਾ?
ਹਾਂ, ਹਾਂ, ਸ਼ਿੰਗਾਰ ਹੈ।
ਤੇ ਤੁਸੀਂ ਜੇ ਕੋਈ ਮਤਲਬ ਇਹਨੂੰ ਸੂਟਾ ਲਾ ਲਓ, ਕੋਈ ਜੇ ਤੁਹਾਡੇ ਮੁੰਡੇ ਆ ਕੇ ਲਾ ਲੈਣ, ਬੱਚਿਆਂ ਨੂੰ ਤੁਸੀਂ ਰੋਕਦੇ ਨਹੀਂ?
ਨਾ, ਹਾਂ, ਕੋਈ ਨਹੀਂ ਰੋਕਦਾ।
ਕੋਈ ਨਹੀਂ ਰੋਕਦੇ? ਤੇ ਹੁਣ ਤੁਸੀਂ ਦੇਖਦੇ ਆ ਵੀ ਚਿੱਟਾ, ਕਿੰਨੇ ਨਸ਼ੇ ਆ ਗਏ ਹਨਾ ਹੋਰ, ਵੀ ਕਿੰਨੇ ਮੁੰਡੇ ਨਸ਼ੇ ਕਰਦੇ ਆ, ਤੇ ਉਹ ਚੀਜ਼ਾਂ ਨੂੰ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਵੀ ਆਹ ਚੀਜ਼ ਪੀਓ ਜਾਂ ਉਹਨਾਂ ਨੂੰ ਛੱਡੋ, ਜਾਂ ਕੀ ਉਹਦੇ ਬਾਰੇ ਵਿਚਾਰ ਹੈ?
ਹਾਂ, ਤਾਂ ਨਿਰੇ ਹੀ ਆ ਰਹੇ ਹੈ। ਆ ਕਈ ਸਾਰੇ ਕੋ ਲੱਗ ਜੂ।
ਸਾਰਿਆਂ ਤੋਂ ਵਧੀਆ ਚੀਜ਼ ਹੈ ਇਹ।
ਹਾਂ ਹਾਂ, ਲਾ ਕੇ ਦੇਖ ਲੈ।
ਮੈਂ ਲਾ ਕੇ ਦੇਖ ਲੈ ਇੱਕ, ਕਿਵੇਂ ਪੀਤਾ ਜਾਂਦਾ ਇਹ?
ਤੇਰੀ ਬੇਬੇ ਪੀਂਦੀ ਹੈ, ਮੈਂ ਪੀ ਲੈ।
ਤੁਹਾਡੇ ਚੌਧਰੀਆਂ ਦੇ ਵਿੱਚ ਇੱਕ ਬੜੀ ਵਧੀਆ ਰੀਤ ਹੈ ਹਨਾ।
ਹਾਂ ਹਾਂ
ਆਪਣੇ ਹੁਣ ਤਾਈ ਵਰਗੀਆਂ ਤੁਹਾਡੇ ਜਿੰਨੇ ਵੀ ਆਪਾਂ ਦੇਖਦੇ ਆ ਚੌਧਰੀਆਂ ਦੇ, ਸਾਰੇ ਕੰਮ ਕਰਦੀਆਂ, ਸਾਥ ਦਿੰਦੀਆਂ, ਹੱਥ ਵਟਾਉਂਦੀਆਂ, ਬਹੁਤ ਵਧੀਆ ਲੱਗਿਆ।
ਹਾਂ, ਕੰਮ ਕਰਦੇ। ਹਾਂ, ਖੇਤ ਕਣਕ ਕਣਕ ਵਢਾਉਣੀ ਹੈ।
ਤੇ ਆਪਣਾ ਤਾਈ ਨੇ ਕਿੰਨਾ ਕੁ ਸਾਥ ਦਿੱਤਾ ਤੁਹਾਡਾ?
ਬੜਾ ਸਾਥ ਦਿੱਤਾ।
ਤੇ ਲੜਾਈ
ਲੜਾਈ ਕਿਆ ਹੁੰਦੀ?
ਹੁੰਦੀ ਨਹੀਂ? ਵਾਹ ਜੀ ਵਾਹ। ਤੇ ਤੈ ਜਿਹੜੇ ਹਿਸਾਬ ਨਾਲ ਤੂੰ ਅੜਬ ਬੰਦਾ ਹੈ, ਉਸ ਹਿਸਾਬ ਨਾਲ ਲੜਾਈ ਹੋਣੀ ਚਾਹੀਦੀ ਹੈ।
ਹਾਂ, ਨਾ, ਨਹੀਂ ਹੋਈ।
ਤੇ ਤੇਰੇ ਸਹੁਰਿਆਂ ਨਾਲ?
ਸਹੁਰਿਆਂ ਨਾਲ ਤਾਂ ਕੋਈ ਲੜਾਈ ਹੋਈ।
उस टाइम जो खेती होती थी ना, वो ऊँटों से करते थे लोग।
हाँ
आज आपके पास देख पीछे ट्रैक्टर खड़ा है, आप इसके बारे में क्या कहना चाहोगे?
हाँ, हम गधा ही समझ ट्रैक्टर।
ਟਰੈਕਟਰ ਵਧੀਆ ਨਹੀਂ ਲੱਗਦਾ ਤੁਹਾਨੂੰ?
ਹਾਂ, ਉਹ ਊਠ ਦੀ ਖੇਤੀ ਕਰਦੇ, ਬੜੀ ਖੇਤੀ ਊਠ ਦੀ, ਫਲਾਣਾ ਤੰਗੜ।
ਊਠ ਦੀ ਖੇਤੀ ਕਿਵੇਂ ਸੀ? ਬਹੁਤ ਤਗੜੀ ਖੇਤੀ ਸੀ ਹਨਾ। ਤੇ ਤਾਊ ਉਸ ਟਾਈਮ ਜਿਹੜੀ ਖੁਰਾਕ ਸੀਗੀ, ਅੱਜ ਕੱਲ੍ਹ ਤਾਂ ਖੁਰਾਕਾਂ ਨਹੀਂ ਹੈਗੀਆਂ ਹੁਣ, ਨਾ ਤਾਂ ਘਿਓਆਂ ਦੇ ਵਿੱਚ ਤਾਕਤ ਰਹਿ ਗਈ, ਨਾ ਉਹ ਮੱਖਣ, ਨਾ ਲੱਸੀ। ਉਸ ਟਾਈਮ ਤੁਸੀਂ ਕੀ ਮਤਲਬ ਖਾਂਦੇ ਹੁੰਦੇ ਸੀਗੇ ਖੁਰਾਕ? ਕਹਿੰਦੇ ਤਕੜੇ ਹੁੰਦੇ ਸੀ ਪਹਿਲਾਂ ਬਜ਼ੁਰਗ।
ਲੱਸੀ 5-5 ਕਿਲੋ, 4-4 ਕਿਲੋ ਲੱਸੀ ਪੀ ਜਾਂਦੇ।
4-5-5 ਕਿਲੋ।
ਹਾਂ, ਗਾਂ ਦੋ।
ਤੇ ਇੱਕ ਤੁਹਾਡੇ ਇੱਕ ਹੋਰ ਰਾਬੜੀ ਬਹੁਤ ਮਸ਼ਹੂਰ ਆ, ਉਹ ਕੀ ਹੁੰਦੀ ਉਹਦੇ ਬਾਰੇ ਵੀ ਦੱਸੋ ਸਾਨੂੰ।
ਹਾਂ, ਰਾਬੜੀ, ਰਾਬੜੀ ਪੀਂਦੇ ਸੀ ਖੂਬ।
ਉਹ ਕੀ ਹੁੰਦੀ ਹੈ ਤਾਊ?
ਰਾਬੜੀ ਜਿਹੜੀ ਬਾਜਰੀ ਆਟੇ ਦੀ, ਮਿੱਸਾ ਆਟਾ।
ਅੱਛਾ ਅੱਛਾ। ਤੇ ਉਹਦੇ ਵਿੱਚ ਆਪਾਂ ਨੂੰ ਤਾਕਤ ਵੀ ਬਹੁਤ ਮਿਲਦੀ ਹੈ ਹਨਾ?
ਹਾਂਜੀ, ਮਿਲ ਜਾਂਦੀ। ਬੜੀ ਤਾਕਤ, ਬੜੀ।
ਬਹੁਤ ਜ਼ਿਆਦਾ ਤਾਕਤ ਮਿਲਦੀ ਹੈ, ਇਸ ਕਰਕੇ ਤਾਊ ਵਰਗਿਆਂ ਦੀਆਂ ਸਿਹਤਾਂ ਪੂਰੀਆਂ ਤਕੜੀਆਂ ਪਈਆਂ।
ਹਾਂਜੀ, ਹਾਂ ਹਾਂ ਹਾਂ।
ਤੇ ਅੱਜ ਕੱਲ੍ਹ ਤਾਂ ਉਹ ਮੈਨੂੰ ਲੱਗਦਾ ਹੁਣ ਵੀ ਨਹੀਂ ਪੀਂਦੇ ਹੋਣੇ, ਕਿ ਪੀਂਦੇ ਹਜੇ ਵੀ ਤੁਹਾਡੇ?
ਰਾਬੜੀ ਪੀਂਦੀ ਹੈ ਗਰਮੀਆਂ, ਹਾਂ, ਗਰਮੀਆਂ ਗਰਮੀਆਂ ਪੀਂਦੀ ਹੈ ਰਾਬੜੀ।
ਹਜੇ ਵੀ? ਹਾਂ, ਇੱਕ ਹਾਂ ਇਹਨਾਂ ਦੇ ਚੌਧਰੀਆਂ ਦੀ ਜਿਹੜੀ ਇੱਕ ਖੁਰਾਕ ਹੈ, ਡਾਈਟ ਹੈ ਜਿਹੜੀ, ਉਹ ਰਾਬੜੀ ਪੀਣਾ।
ਪੀਂਦੀ ਹੈ।
ਮੈਂ ਜਦੋਂ ਆਇਆ ਮੈਂ ਗੱਲਬਾਤ ਕਰੀ ਤੇ ਤਾਈ ਕਹਿੰਦੇ ਸਰਕਾਰੀ ਨੌਕਰੀ ਤੇ ਵੀ ਲੱਗਿਆ ਸੀ ਤੂੰ, ਕਿਹੜੀ ਨੌਕਰੀ 'ਚ?
ਹਾਂ, ਲੱਗਿਆ ਸੀ ਭਾਈ। ਆ ਬੇਲਦਾਰੀ ਚ ਨਹਿਰ 'ਤੇ।
ਤੇ ਫਿਰ ਛੱਡ ਕੇ ਕਿਉਂ ਆਇਆ?
ਮੇਰਾ ਭਰਾ ਬਿਮਾਰ ਹੋ ਗਿਆ ਸੀ ਤੇ ਮੈਂ ਫਿਰ ਘਰੇ ਸਾਰੇ ਗੁਆਂਢੀ ਕਰਦੇ ਕੱਖ ਤਗਵਾਂ 'ਚ ਤੇ ਉਹ ਦਾਣੇ ਕੁੱਟ ਲੈਂਦੇ, ਛੋਲੇ ਹੁੰਦੇ, ਤਾਰੀ ਮੀਰਾ ਹੁੰਦਾ, ਮੰਡਲੀਆਂ ਲੱਗੀਆਂ ਹੁੰਦੀਆਂ ਤੇ ਛੋਲਿਆਂ ਦੀਆਂ ਤੇ ਤਾਰੀ ਮੀਰਾ ਤੇ ਕਣਕ ਥੋੜ੍ਹੀ ਹੁੰਦੀ ਸੀ, ਕੋਈ 1-2 ਕਿੱਲੇ ਕਣਕ ਹੁੰਦੀ ਸੀ, ਕਿੱਲਾ ਅੱਧਾ ਕਿੱਲਾ।
ਹੂੰ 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 ਅੱਛਾ। ਤੇ ਜੇ ਤਾਂ ਉਹ ਤੁਸੀਂ ਛੱਡ ਕੇ ਨਾ ਆਉਂਦੇ, ਤੁਹਾਨੂੰ ਪਤਾ ਅੱਜ ਇੱਕ ਵੱਡੀ ਪੋਸਟ ਤੇ ਹੋਣਾ ਸੀ ਤੁਸੀਂ, ਰਿਟਾਇਰਮੈਂਟ ਹੋ ਜਾਣਾ ਸੀ ਅੱਜ।
ਪੋਟੇ ਹਾਂ, ਰਿਟਾਇਰ ਤਾਂ ਹੋ ਜਾਂਦਾ।
ਹਾਂ, ਤੇ ਤੁਸੀਂ ਨੌਕਰੀ ਦੇ ਵਿੱਚ ਉੱਥੇ ਲੜ ਕੇ ਭੱਜੇ ਉਹਨਾਂ ਨੇ ਵੀ ਮੈਂ ਕਰਨੀ ਨਹੀਂ।
ਆ ਨਾ, ਦੁਬਾਰੇ ਆ ਗਏ ਸੀ।
ਵੀ ਲੈਣ ਤੈਨੂੰ।
ਲੈਣਾ ਬਈ ਤੈਨੂੰ ਲੱਗ ਜਾ ਦੁਬਾਰੇ। ਮੈਂ ਗਏ ਨਹੀਂ ਫਿਰ।
ਫਿਰ ਉਹਦਾ ਆਪਣੇ ਚਾੜੀ ਬਹੁਤ ਹੈ ਨਾ, ਆਪਾਂ ਫਿਰ ਜਾਂਦੇ ਵੀ ਨਹੀਂ ਨਾ, ਉਹਦਾ ਆਪਾਂ ਸਹੁਰੇ ਹੀ ਨਹੀਂ ਗਏ ਆਪਾਂ, ਇੰਨਾ ਚਿਰ ਹੋ ਗਿਆ ਤੇ ਉੱਥੇ ਜਾਣਾ ਹੀ ਕਿੱਥੇ ਆ।
ਹਾਂ ਹਾਂ।
ਤੇ ਕੀ ਕਹਿਣਾ ਚਾਹੋਗੇ ਹੁਣ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਤੁਸੀਂ ਜਿਹੜੇ ਮਤਲਬ ਉਹਨਾਂ ਨੂੰ ਕੀ?
ਤੈਨੂੰ ਯਾਰ ਤੇਰੀ ਬੇਬੀ ਲਈ ਅਰੇ ਮਿਲ ਮਿਲ ਜੂਗੀ।
ਤਾਊ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਆਪਾਂ ਪੁਰਾਣੀਆਂ ਗੱਲਾਂ ਤਾਊ ਦੀਆਂ ਵਿਆਹ ਤੋਂ ਲਾ ਕੇ ਹੁਣ ਤੱਕਰ ਤਾਊ ਦੀ ਨੌਕਰੀ ਬਾਰੇ ਸਾਰੀਆਂ ਗੱਲਾਂ ਕਰਕੇ ਤਾਊ ਨਾਲ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ। ਤੇ ਤਾਊ ਜੀ ਫਿਰ ਇਜਾਜ਼ਤ ਦੇ ਦਿਓ ਹੁਣ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।